ਨ ਸਰਤੋ
ਨਾ ਸਤਰੋ,
ਨ ਸਤਰੋ ਨ ਮਿੱਤਰੋ ਨ ਪੁੱਤਰੋ ਨ ਮਾਤੰ ਅਭੂਤੰ ਅਭੰਗੰ ਅਭਿਖੰ ਭਵਾਨੰ ਪਰਿਯੰ ਪੁਨੀਤੰ ਪਵਿੱਤਰੰ ਪ੍ਰਧਾਨੰ ਅਗੰਜੇ ਅਭੰਜੇ ਅਕਾਮੰ ਅਕਰਮੰ ਅਨੰਤੇ।
ਹਾਂਜੀ।
ਅਗੰਜੇ ਅਭੇਜੰ ਅਕਾਮੰ ਅਕਰਮੰ ਅਨੰਤੇ ਬੇਅੰਤੇ ਅਭੂਮੇ ਅਭਰਮੰ।
ਅਭੇਜੰ ਲਿਖਿਆ ਤੁਹਾਡੇ? ਅਭੰਜੇ ਪਾਠ ਹੈ ਵਾਸਤਵ ਵਿੱਚ, ਅਭੇਜੰ ਨਹੀਂ।
ਉਹਨੂੰ ਟਿੱਪੀ ਹੈ ਜੀ।
ਅਭੇਜੰ ਜਿਹੜਾ ਅਗੰਜੇ ਤੋਂ ਬਾਅਦ ਅਭੰਜੇ ਹੈ, ਬਦਲ ਲਓ, ਉਹਦੇ ਤੇ ਟਿੱਪੀ ਲਾ ਦਿਓ, ਉਹਦੇ ਤੇ ਨਾਮ ਲਾ ਦਿਓ।
ਅਗੰਜੇ ਅਭੰਜੇ ਅਕਾਮੰ ਅਕਰਮੰ ਅਨੰਤੇ ਬੇਅੰਤੇ ਅਭੂਮੇ ਅਭਰਮੰ ਨਹੀਂ ਜਾਨ ਜਾਈ ਕਛੂ ਰੂਪ ਰੇਖੰ ਕਹਾਂ ਬਾਸਤਾ ਕੋ ਫਿਰੈ ਕੌਣ ਭੇਖੰ ਕਹਾਂ ਨਾਮ ਤਾ ਕੋ ਕਹਾਂ ਕਹਿ ਕਹਾਵੈ ਕਹਾਂ ਮੈਂ ਬਖਾਨੋ ਕਹੈ ਮੋ ਨਾ ਆਵੈ।
ਮੋ ਆਪ ਕੇ ਮੈਂ ਪਾਠ ਮੈਂ ਹਾਂ।
ਮੈਂ ਠੀਕ। ਕਹਾ ਮੈਂ ਬਖਾਨੋ ਕਹਿ ਮੈਂ ਨ ਆਵੈ। ਅਜੋਨੀ ਅਜੈ ਪਰਮ ਰੂਪੀ ਪ੍ਰਧਾਨੈ ਅਛੇਦੀ ਅਭੇਦੀ ਅਰੂਪੀ ਮਹਾਨੈ ਅਸਾਧੇ ਅਗਾਧੇ ਅਗੰਜੁਲ ਗਨੀਮੇ ਅਰੰਜੁਲ ਅਰਾਧੇ ਰਹਾਕੁਲ ਰਹੀਮੇ ਸਦਾ ਸਰਬਦਾ ਸਿੱਧ ਦਾ ਬੁੱਧ ਦਾਤਾ ਨਮੋ ਲੋਕ ਲੋਕੇਸ਼ਵਰੰ ਲੋਕ ਗਿਆਤਾ ਅਭੇਦੀ ਅਭੈ ਆਦ ਰੂਪੰ ਅਨੰਤੰ।
ਇੱਥੇ ਅਛੇਦੀ ਤਾਂ ਨਹੀਂ ਕਿਸੇ ਕੋਲੇ ਪਾਠ ਹੈ ਜੀ? ਅਛੇਦੀ
ਨਵਿਆਂ ਤੇ ਅਭੇਦੀ ਹੈ।
ਨਵਿਆਂ ਤੇ ਅਭੇਦੀ।
ਪੁਰਾਣਿਆਂ ਤੇ ਅਛੇਦੀ ਹੈ।
ਇਹ ਅਭੇਦੀ ਰੱਖ ਲਓ ਵੀਰ, ਅਭੇਦੀ ਰੱਖਣਾ, ਅਭੇਦੀ ਕਰਿਆ ਹੋਇਆ।
ਅਭੇਦੀ ਅਭੈ ਆਦ ਰੂਪੰ ਅਨੰਤੰ।
ਰੂਪੀ ਅਨੰਤ।
ਇੱਥੇ ਰੂਪੰ ਲਿਖਿਆ ਜੀ।
ਆ ਰੂਪੀ ਗੱਲ, ਰੂਪੰ ਨਹੀਂ ਹੈ।
ਅਭੈ ਆਦ ਰੂਪੰ ਰੂਪੀ।
ਹਾਂ।
ਆੜਾ ਲੱਗੂ ਪਹਿਲਾਂ।
ਰੂਪੀ ਹੈ।
ਅਭੇਦੀ ਅਭੈ ਆਦ ਰੂਪੀ ਅਨੰਤੰ ਅਛੇਦੀ ਅਛੈ ਆਦ ਅਦਵੈ ਦੁਰੰਤੰ।
ਆ ਦੇਖੋ ਅਛੇਦੀ ਅੱਗੇ ਆ ਰਿਹਾ ਨਾ, ਇਸ ਕਰਕੇ ਉੱਥੇ ਅਭੇਦੀ ਨਰਾਜ ਛੰਦ।
ਅਛੇਦੀ ਅਛੈ ਆਦ ਅਦਵੈ ਦੁਰੰਤੰ ਨਰਾਜ ਛੰਦ। ਅਨੰਤ ਆਦ ਦੇਵ ਹੈ ਬੇਅੰਤ ਭਰਮ ਭੇਵ ਹੈ ਅਗਾਧ ਬਿਆਦ ਨਾਸ ਹੈ।
ਸਦੇਵ ਸਰਬ ਪਾਸ ਹੈ। ਬਚਿੱਤਰ ਚਿੱਤਰ ਚਾਪ ਹੈ, ਅਖੰਡ ਦੁਸ਼ਟ ਖਾਪ ਹੈ। ਅਭੇਦ ਆਦਿ ਕਾਲ ਹੈ, ਸਦੇਵ ਸਰਬ ਪਾਲ ਹੈ।
ਇਹ ਸਦੈਵ ਪਾਠ ਹੈ ਭਾਈ, ਇਹ ਕਰ ਲਿਓ।
ਸਦੈਵ ਸਰਬ ਪਾਲ ਹੈ, ਅਖੰਡ ਚੰਡ ਰੂਪ ਹੈ, ਪ੍ਰਚੰਡ ਸਰਬ ਸਰੂਪ ਹੈ।
ਸਰੂਪ ਹੈ।
ਇੱਥੇ ਪੱਪੇ ਨੂੰ ਦਲੈਂਕੜੇ ਲੱਗੇ ਜੀ, ਦਲੈਂਕੜੇ ਪੱਪੇ ਨੂੰ ਲਾਏ ਹੋਏ, ਸਰੂਪ ਕਰ ਲੈਣਾ।
ਇੱਥੇ ਪੱਪੇ ਨੂੰ ਦਲੈਂਕੜੇ ਆ ਥੱਲੇ ਸਰੂਪ, ਸੱਸੇ ਦੇ ਪੈਰ ਚ ਰਾਰਾ, ਫੇਰ ਦਲੈਂਕੜੇ ਆ ਪੱਪਾ ਗਾਹਾਂ। ਹਾਂਜੀ ਚਲੋ ਗਾਹਾਂ।
ਪ੍ਰਚੰਡ ਸਰਬ ਸਰੂਪ ਹੈ, ਕੇ ਕਾਲ ਹੂੰ ਕੇ ਕਾਲ ਹੈ, ਸਦੈਵ ਰਛ ਪਾਲ ਹੈ। ਕਿਰਪਾਲ ਦਿਆਲ ਰੂਪ ਹੈ, ਸਦੇਵ ਸਰਬ ਭੂਪ ਹੈ, ਅਨੰਤ ਸਰਬ ਆਸ ਹੈ।
ਆ ਭੂਪ ਰੂਪ ਤਾਂ ਨਹੀਂ ਹੈ ਕਿਸੇ ਕੋਲੇ? ਹਾਂਜੀ, ਪੁਰਾਣਿਆਂ ਕੋਲੇ ਰੂਪ ਤਾਂ ਨਹੀਂ? ਹਾਂ, ਭੂਪ ਹੈ ਪੁਰਾਣਾ।
ਸਦੇਵ ਸਰਬ ਭੂਪ, ਸਦੇਵ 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 ਸਰਬ ਭੂਪ ਹੈ, ਅਨੰਤ ਸਰਬ ਆਸ ਹੈ, ਪਰੇਵ ਪਰਮ ਪਾਸ ਹੈ। ਅਦ੍ਰਿਸ਼ਟ ਅੰਤਰ ਧਿਆਨ ਹੈ, ਸਦੇਵ ਸਰਬ ਮਾਨ ਹੈ। ਕਿਰਪਾਲ ਕਾਲਹੀਨ ਹੈ, ਸਦੇਵ ਸਾਧ ਅਧੀਨ ਹੈ। ਭਜਸਤੁਅੰ ਭਜਸਤੁਅੰ ਰਹਾਉ। ਅਗਾਧ ਬਿਆਦ ਨਾਸਨੰ, ਪਰੇ ਪਰਮ ਉਪਾਸਨੰ।
ਪ੍ਰੇਅੰ ਜੱਜੇ ਨੂੰ ਟਿੱਪੀ ਲਾਇਓ।
ਪ੍ਰੇਅੰ ਪਰਮ ਉਪਾਸਨੰ, ਤ੍ਰਿਕਾਲ ਲੋਕਮਾਨ ਹੈ, ਸਦੇਵ ਪੁਰਖ ਪ੍ਰਧਾਨ ਹੈ। ਤਥਸਤੁਅੰ ਤਥਸਤੁਅੰ ਰਹਾਉ। ਕਿਰਪਾਲ ਦਿਆਲ ਕਰਮ ਹੈ, ਅਗੰਜ ਅਗੰਜ ਭੰਜ ਭਰਮ ਹੈ। ਤ੍ਰਿਕਾਲ ਲੋਕਪਾਲ ਹੈ, ਸਦੇਵ ਸਰਬ ਦਿਆਲ ਹੈ। ਜਪਸਤੁਅੰ ਜਪਸਤੁਅੰ ਰਹਾਉ। ਮਹਾਨ ਮੋਨ ਮਾਨ ਹੈ, ਪਰੇਵ ਪਰਮ ਪ੍ਰਧਾਨ ਹੈ। ਪੁਰਾਨ ਪ੍ਰੇਤ ਨਾਸਨੰ, ਸਦੇਵ ਸਰਬ ਪਾਸਨੰ। ਪ੍ਰਚੰਡ ਅਖੰਡ ਮੰਡਲੀ, ਉਦੰਡ ਰਾਜ ਸੋਥਲੀ। ਜਗੰਤ ਜੋਤ ਜਵਾਲਕਾ, ਜਵਾਲਕਾ ਇਕੱਠਾ ਇੱਥੇ ਜਵਾਲਕਾ ਅੱਡ ਅੱਡ ਕੀਤਾ,
ਜਵਾਲਕਾ
ਜਵਾਲਕਾ ਇਕੱਠੇ ਨਹੀਂ ਬਾਬਾ ਥੱਲੇ। ਜਗੰਤ ਜੋਤ ਜਵਾਲਕਾ, ਜਲੰਤ ਦੀਪ ਮਾਲਕਾ, ਮਾਲਕਾ ਵੀ ਇਕੱਠੇ। ਕਿਰਪਾਲ ਦਿਆਲ ਲੋਚਨੰ, ਮਚੰਕ ਬਾਣ ਮੋਚਨੰ, ਸਿਰੰ ਕਰੀਟ ਧਾਰੀਅੰ, ਦਨੇਸ਼ ਕ੍ਰਿਤ ਹਾਰੀਅੰ। ਵਿਸਾਲ ਲਾਲ ਲੋਚਨੰ, ਮਨੋਜ ਮਾਨ ਮੋਚਨੰ। ਸੁਭੰਤ ਸੀਸ ਸੋ ਪ੍ਰਭਾ, ਚਕਰੰਤ ਚਾਰ ਚੰਦਰਕਾ।